ਮੈਡਮ ਜੀ, ਕੀ ਸਾਨੂੰ ਪਤੰਗ ਚੜਾਉਣੇ ਚਾਹੀਦੇ ਨੇ? ਤੁਸੀਂ ਇਹ ਗੱਲ ਨਾਲ ਸਾਡੇ ਨਾਲ ਸਹਿਮਤ ਹੋ?
ਕੀ ਗੱਲਾਂ ਕਰਦੀ ਆਂ ਜਸਜੋਤ, ਕਈ ਬੱਚੇ ਕੋਠਿਆਂ ਉੱਤੇ ਪਤੰਗ ਚੜਾਉਂਦੇ ਚੜਾਉਂਦੇ ਛੱਤ ਤੋਂ ਨੀਚੇ ਡਿੱਗ ਜਾਂਦੇ ਨੇ, ਉਹਨਾਂ ਦੀ ਲੱਤਾਂ ਟੁੱਟ ਜਾਂਦੀਆਂ ਨੇ, ਬਾਹਾਂ ਟੁੱਟ ਜਾਂਦੀਆਂ ਨੇ। ਕਈ ਬੱਚਿਆਂ ਦੇ ਤਾਂ ਸਿਰ ਉੱਤੇ ਚੋਟ ਲੱਗ ਜਾਂਦੀ ਆ, ਉਹਨਾਂ ਦੀ ਮੌਤ ਵੀ ਹੋ ਜਾਂਦੀ ਆ। ਦੇਖ, ਜਿਵੇਂ ਹੁਣ ਕੋਈ ਸਕੂਟਰੀ ਜਾਂ ਮੋਟਰਸਾਈਕਲ ਚਲਾ ਕੇ ਕਿਤੇ ਜਾ ਰਿਹਾ ਹੈਗਾ, ਉਹਨਾਂ ਦੇ ਗਲਾਂ ਵਿੱਚ ਡੋਰ ਫਸ ਜਾਂਦੀ ਆ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈਗਾ। ਤਾਂ ਆਪਣੀ ਗੱਲ ਨਾਲ ਮੈਮ ਕਿਵੇਂ ਸਹਿਮਤ ਹੋਣਗੇ ਪਤੰਗ ਚੜਾਉਣ ਨਾਲ?
ਮੈਡਮ ਜੀ, ਜੇ ਤੁਸੀਂ ਪਤੰਗ ਚੜਾਉਣ ਨਾਲ ਸਹਿਮਤ ਨਹੀਂ ਹੋਗੇ ਤਾਂ ਤੁਸੀਂ ਸਾਨੂੰ ਇਹ ਖੋਲ ਕੇ ਦੱਸੋਗੇ?
ਬਿਲਕੁਲ ਬੇਟਾ, ਜ਼ਰੂਰ ਦੱਸੂੰਗੀ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਬੇਟਾ, ਮੈਨੂੰ ਬਹੁਤ ਵਧੀਆ ਲੱਗਿਆ, ਤੁਹਾਡੇ ਵਿੱਚੋਂ ਹੀ ਦੋ ਬੱਚੀਆਂ ਨੇ, ਜਸਜੋਤ ਤੇ ਗੁਰਨੂਰ ਨੇ ਮੈਨੂੰ ਪੁੱਛਿਆ ਵੀ ਕੀ ਸਾਨੂੰ ਪਤੰਗ ਚੜਾਉਣੇ ਚਾਹੀਦੇ ਆ, ਵੀ ਤੁਸੀਂ ਸਹਿਮਤ ਹੋ? ਬੱਚੇ, ਮੈਂ ਬਿਲਕੁਲ ਸਹਿਮਤ ਨਹੀਂ ਹੈਗੀ ਇਸ ਗੱਲ ਦੇ ਨਾਲ। ਤੇ ਬੱਚਿਆਂ ਨੇ ਦੇਖੋ ਬਹੁਤ ਵਧੀਆ ਦੋ ਤਿੰਨ ਜਿਹੜੀਆਂ ਗੱਲਾਂ ਕਹੀਆਂ ਨੇ, ਮੈਨੂੰ ਬਹੁਤ ਵਧੀਆ ਲੱਗੀਆਂ। ਜਿਵੇਂ ਗੁਰਨੂਰ ਨੇ ਬੋਲਿਆ ਸੀਗਾ ਵੀ ਜਦੋਂ ਹਨਾ ਵੀ ਕੋਈ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ, ਉਹਨਾਂ ਦੇ ਗਲ ਵਿੱਚ ਪੈ ਜਾਂਦਾ, ਡੋਰ ਪੈ ਜਾਂਦੀ ਹੈ ਤਾਂ ਨੁਕਸਾਨ ਹੋ ਜਾਂਦਾ। ਤਾਂ ਮੈਂ ਵੀ ਬੱਚੋ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਤੇ ਗੁਰਨੂਰ ਤੇ ਜਸਜੋਤ ਨੇ ਜੋ ਗੱਲਾਂ ਕਹੀਆਂ ਨੇ, ਉਹਨਾਂ ਨਾਲ ਵੀ ਮੈਂ ਸਹਿਮਤ ਹਾਂ। ਸੋ ਜਸਜੋਤ ਨੇ ਮੈਨੂੰ ਕਿਹਾ ਸੀ ਵੀ ਥੋੜ੍ਹਾ ਜਿਹਾ ਤੁਸੀਂ ਸਾਨੂੰ ਖੋਲ੍ਹ ਕੇ ਦੱਸੋਗੇ, ਤੇ ਹੁਣ ਮੈਂ ਖੋਲ੍ਹ ਕੇ ਤੁਹਾਨੂੰ ਦੱਸਣ ਲੱਗੀ ਹਾਂ। ਦੱਸੂਗੀ ਤਾਂ ਬੱਚੋ ਜੇ ਤੁਸੀਂ ਉਸ ਤੇ ਅਸਰ ਕਰੋਗੇ। ਕਰੋਗੇ?
ਹਾਂਜੀ।
ਜ਼ਰੂਰ ਅਮਲ ਕਰਿਓ ਬੱਚਿਓ। ਦੇਖੋ, ਇਹ ਸੁਨੇਹਾ ਤੁਸੀਂ ਇਸ ਵੀਡੀਓ ਜ਼ਰੀਏ ਆਪਣੇ ਮਾਂ-ਬਾਪ ਨੂੰ ਦੇਣਾ, ਠੀਕ ਆ? ਆਪਾਂ ਮਾਂ-ਬਾਪ ਨੂੰ ਕਹਿ ਸਕਦੇ ਹਾਂ ਕਿਉਂਕਿ ਮੈਨੂੰ ਪਤਾ ਤੁਸੀਂ ਬੱਚੇ ਹੋ। ਜੇਕਰ ਤੁਹਾਡੇ ਮਾਂ-ਬਾਪ ਤੁਹਾਨੂੰ ਰੋਕਣਗੇ ਤਾਂ ਤੁਸੀਂ ਜ਼ਰੂਰ ਰੋਕੋਗੇ। ਕੀ ਤੁਸੀਂ, ਹੁਣ ਮੈਂ ਬੱਚਿਆਂ ਦੇ ਤੁਹਾਡੇ ਮਾਂ-ਬਾਪ ਨੂੰ ਕਹਿ ਰਹੀ ਹਾਂ, ਕੀ ਤੁਸੀਂ ਆਪਣੇ ਲਈ ਜਾਂ ਆਪਣੇ ਬੱਚੇ ਲਈ ਡੋਰ ਖਰੀਦ ਰਹੇ ਹੋ? ਇਹ ਮਤਲਬ ਕਿ ਮੈਂ ਤੁਹਾਡੇ ਮਾਂ-ਬਾਪ ਨੂੰ ਇੱਕ ਸੁਨੇਹਾ ਦੇ ਰਹੀ ਹਾਂ, ਹਨਾ? ਜੇਕਰ ਖਰੀਦ ਰਹੇ ਹੋ ਤਾਂ ਸੁਚੇਤ ਹੋ, ਡੋਰ ਖਰੀਦੋ ਪਰ ਜਲਦਬਾਜ਼ੀ ਨਾ ਕਰੋ। ਜਲਦਬਾਜ਼ੀ ਵਿੱਚ ਡੋਰ ਬਿਲਕੁਲ ਨਾ ਖਰੀਦੋ। ਜੇ ਤੁਸੀਂ ਜਲਦਬਾਜ਼ੀ ਦੇ ਵਿੱਚ ਡੋਰ ਖਰੀਦੋਗੇ ਤਾਂ ਤੁਹਾਡੇ ਬੱਚੇ ਦਾ ਨੁਕਸਾਨ ਹੋ ਜਾਂਦਾ, ਤੇ ਜਿਹੜੇ ਰਾਹਗੀਰ ਹੁੰਦੇ ਨੇ ਉਹਨਾਂ ਦਾ ਵੀ ਹੋ ਜਾਂਦਾ ਤੇ ਪੰਛੀਆਂ ਦਾ ਵੀ ਹੋ ਜਾਂਦਾ। ਚਾਈਨਾ ਡੋਰ ਤਾਂ ਬਿਲਕੁਲ ਵੀ ਨਹੀਂ ਖਰੀਦਣੀ। ਚਾਈਨਾ ਡੋਰ ਬੱਚੋ ਪਤਾ ਕਿਹੜੀ ਹੁੰਦੀ ਆ? ਚਾਈਨਾ ਡੋਰ ਉਹ ਹੁੰਦੀ ਆ ਬੱਚੋ, ਜੇ ਉਹਦੇ ਉੱਤੇ ਨਾ ਕੱਚ ਲਪੇਟਿਆ ਹੁੰਦਾ ਗਾ, ਬਹੁਤ ਹੀ ਪੱਕੀ ਡੋਰ ਹੁੰਦੀ ਆ ਤੇ ਉਹ ਟੁੱਟਦੀ ਨਹੀਂ ਹੈਗੀ। ਡੋਰ ਨਹੀਂ ਟੁੱਟਦੀ, ਪੰਛੀ ਤੇ ਇਨਸਾਨ ਜ਼ਰੂਰ ਮਰ ਜਾਂਦੇ ਨੇ, ਠੀਕ ਆ? ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੀ ਗੱਲ ਹੋਰ ਕਰਦੇ ਹਾਂ ਆਪਾਂ।
ਕਈ ਵਾਰੀ ਕੀ ਹੁੰਦਾ, ਜਦੋਂ ਰਸਤੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਕਈਆਂ ਦੇ ਤਾਂ ਇਕੱਲੇ ਇਕੱਲੇ ਬੱਚੇ ਹੁੰਦੇ ਨੇ ਜਿਹਦਾ ਨੁਕਸਾਨ ਹੋ ਜਾਂਦਾ। ਪਤੰਗ ਕਰਕੇ ਚੜਾਉਣ ਕਰਕੇ, ਡੋਰ ਗਲਤ ਲੈਣ ਕਰਕੇ ਕਿਸੇ ਦੇ ਦੇਖੋ ਜਗਦੇ ਚਿਰਾਗ ਬੁਝ ਜਾਂਦੇ ਨੇ। ਕਿਹਦੇ ਕਰਕੇ?
ਡੋਰ ਕਰਕੇ।
ਕਿਹੜੀ ਡੋਰ ਕਰਕੇ?
ਚਾਈਨਾ ਡੋਰ ਕਰਕੇ।
ਹਾਂ, ਹਾਸਿਆਂ ਖੁਸ਼ੀਆਂ ਦੀ ਥਾਂ ਮਾਤਮ ਛਾ ਜਾਂਦਾ ਹਨਾ। ਬਿਨਾਂ ਆਵਾਜ਼ ਕੀਤੇ ਜਾਨੀ ਨੁਕਸਾਨ ਹੋ ਜਾਂਦਾ। ਬਿਨਾਂ ਆਵਾਜ਼ ਕੀਤੇ ਕੀ ਡੋਰ ਆਵਾਜ਼ ਕਰਦੀ ਆ?
ਨਾ ਜੀ।
ਹਾਂ, ਬਿਲਕੁਲ ਨਹੀਂ ਕਰਦੀ। ਡੋਰ ਆਵਾਜ਼ ਨਹੀਂ ਕਰਦੀ, ਪਰ ਨੁਕਸਾਨ ਬਹੁਤ ਵੱਡਾ ਕਰ ਜਾਂਦੀ ਹੈ। ਤਾਂ ਵਿੱਚ ਪਲਾਸਟਿਕ ਦੇ ਧਾਗੇ ਦੀ ਜਿਹੜੀ ਡੋਰ ਹੁੰਦੀ ਹੈ, ਬਿਲਕੁਲ ਨਹੀਂ ਖਰੀਦਣੀ। ਇਹਦੇ ਉੱਤੇ ਇੱਕ ਪਾਊਡਰ ਲੱਗਿਆ ਹੁੰਦਾ ਜੋ ਕੱਚ ਵਰਗਾ ਹੁੰਦਾ। ਇਹ ਬੱਚਿਓ ਖਤਰਨਾਕ ਇੰਨੀ ਆ ਕਿ ਬੰਦੇ ਨੂੰ ਛੱਡਦੀ ਹੋਈ ਨਹੀਂ। ਜਦੋਂ ਦੇਖੋ ਗਲ 'ਚ ਪੈ ਗਈ, ਬੰਦਾ ਸੜਕ ਤੇ ਵੀ ਡਿੱਗ ਸਕਦਾ ਹਨਾ, ਸੜਕ ਤੇ ਵੀ ਡਿੱਗ ਸਕਦਾ, ਗਲ ਵੀ ਵੱਢਿਆ ਜਾ ਸਕਦਾ, ਅੱਖਾਂ 'ਚ ਵੀ ਫਿਰ ਸਕਦੀ ਆ ਹਨਾ। ਫਿਰ ਤੁਸੀਂ ਪਛਤਾਓਗੇ ਜਾਂ ਨਹੀਂ?
ਹਾਂਜੀ।
ਪਛਤਾਓਗੇ ਨਾ। ਡੋਰ ਦੇ ਵਿੱਚ ਬੱਚੇ ਜਦੋਂ ਬੰਦਾ ਉਲਝ ਜਾਂਦਾ ਨਾ, ਉਹਨੂੰ ਕੁਛ ਨਹੀਂ ਸੁੱਝਦਾ। ਜਦੋਂ ਡੋਰ ਹੀ ਉਲਝ ਗਈ, ਕਈ ਵਾਰ ਆਪਣੇ ਪੈਰਾਂ 'ਚ ਵੀ ਪੈ ਜਾਂਦੀ ਆ। ਤੁਹਾਡੇ ਨਾਲ ਵੀ ਇਹ ਘਟਨਾ ਵਾਪਰੀ ਹੋਊਗੀ, ਵਾਪਰੀ ਹੈ ਜਾਂ ਨਹੀਂ? ਮੈਨੂੰ ਸੱਚਾ ਦੱਸੋ, ਪੈਂਦੀ ਹੈ ਤੁਹਾਡੇ ਪੈਰਾਂ 'ਚ?
ਹਾਂਜੀ।
ਫਿਰ ਤੁਹਾਨੂੰ ਪਤਾ ਹੀ ਆ ਨਾ। ਤਾਂ ਬੱਚਿਓ, ਜਿਹੜੀ ਇਹ ਡੋਰ ਆ ਨਾ, ਜੇਕਰ ਉਹ ਬਿਜਲੀ ਦੇ ਤਾਰਾਂ ਦੇ ਨਾਲ ਲੱਗ ਜਾਣ ਤਾਂ ਡੋਰ ਦੇ ਵਿੱਚ ਕੀ ਆ ਜਾਂਦਾ?
ਕਰੰਟ।
ਹਾਂ, ਕਰੰਟ ਆ ਜਾਂਦਾ। ਕਰੰਟ ਦਾ ਤੁਹਾਨੂੰ ਪਤਾ ਹੀ ਆ ਫਿਰ, ਹਨਾ। ਨਹੀਂ ਤਾਂ ਜਿਹਦੇ ਉਹ ਡੋਰ ਪਊਗੀ ਉਹਦਾ ਨੁਕਸਾਨ, ਨਾਲੇ ਜਿਹੜਾ ਡੋਰ ਨਾਲ ਉਹ ਪਤੰਗ ਚੜਾ ਰਿਹਾ ਉਸ ਬੱਚੇ ਦਾ ਨੁਕਸਾਨ, ਹਨਾ। ਜਦੋਂ ਇਹਨੂੰ ਛੂਹਨੇ ਆਪਾਂ, ਕਰੰਟ ਨੂੰ ਭੱਜ ਕੇ ਪੈਂਦਾ, ਹਨਾ। ਇਹਦੇ ਨਾਲ ਕੋਈ ਲਾਡ ਤਾਂ ਨਹੀਂ ਹੈਗਾ?
ਨਾ।
ਕੋਈ ਲਾਡ ਨਹੀਂ, ਨਾ ਲਿਹਾਜ਼ ਕਰਦੀ ਹੈ ਬਿਜਲੀ ਕਿਸੇ ਨਾਲ। ਤਾਂ ਹਰ ਸਾਲ ਬੱਚਿਓ ਹਜ਼ਾਰਾਂ ਦੀ ਗਿਣਤੀ ਵਿੱਚ ਕੁਦਰਤ ਦੇ ਭੋਲੇ ਭਾਲੇ ਪੰਛੀ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ ਤੇ ਕਈ ਮਰ ਵੀ ਜਾਂਦੇ। ਚਾਈਨਾ ਡੋਰ ਪਹੁੰਚਾਵੇ ਨੁਕਸਾਨ, ਪੰਛੀ ਹੋਵੇ ਜਾਂ ਇਨਸਾਨ। ਘਰ ਘਰ ਇਹ ਸੰਦੇਸ਼ ਪਹੁੰਚਾਓ, ਇਸ ਦੀ ਵਰਤੋਂ ਤੇ ਰੋਕ ਲਗਾਓ। ਇਹ ਕਿਹਨਾਂ ਦੀ ਅਪੀਲ ਆ? ਸਾਡੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲਿੱਦੜਾਂ ਦੇ ਬੱਚਿਆਂ ਵੱਲੋਂ। ਠੀਕ ਹੈ, ਤੁਸੀਂ ਦੇ ਰਹੇ ਹੋ ਨਾ ਸੁਨੇਹਾ? ਸਹਿਮਤ ਹੋ? ਤੁਹਾਡੀ ਮੈਂ ਸਹਿਮਤੀ ਲਈ ਸੀ ਪਹਿਲਾਂ। ਸਹਿਮਤ ਹੋ ਨਾ?
ਹਾਂਜੀ।
ਹਨਾ, ਸਹਿਮਤ ਹੋ ਨਾ? ਸੋ ਤੁਸੀਂ ਸੁਨੇਹਾ ਫਿਰ ਇਹ ਕਿਵੇਂ ਪਹੁੰਚਾਓਗੇ ਸਾਰਿਆਂ ਤੱਕ?
ਜੀ, ਅਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਭੇਜਾਂਗੇ।
ਹਾਂ, ਅੱਗੇ ਤੋਂ ਅੱਗੇ ਭੇਜਾਂਗੇ।
ਤੁਸੀਂ ਕੀ ਕਰੋਗੇ? ਮੈਂ ਦੱਸਦੀ ਹਾਂ। ਇੱਕ ਤਾਂ ਤੁਸੀਂ ਗੁਰਦੁਆਰੇ 'ਚ ਬੁਲਾ ਸਕਦੇ ਹੋ, ਠੀਕ ਆ? ਗੁਰਦੁਆਰੇ 'ਚ ਵੀ ਬੁਲਾ ਸਕਦੇ ਹੋ, ਆਪਦੇ ਸ਼ਹਿਰ ਪਿੰਡਾਂ ਦੇ ਨਿਵਾਸੀਆਂ ਨੂੰ ਸਾਰਿਆਂ ਨੂੰ ਕਹਿ ਸਕਦੇ ਹੋ, ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਕਹਿ ਸਕਦੇ ਹੋ, ਤੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਚੜਾਉਂਦੇ ਨੇ, ਉਹਨਾਂ ਦੇ ਹੱਥ 'ਚੋਂ ਡੋਰ ਵੀ ਫੜ ਸਕਦੇ ਹੋ। ਕੀ ਕਰੋਗੇ ਇਸ ਤਰ੍ਹਾਂ?
ਹਾਂਜੀ।
ਹਾਂ, ਅਗਰ ਬੱਚੇ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਜਿਹੜਾ ਵੀ ਸਾਡੇ ਇਸ ਵੀਡੀਓ ਨੂੰ ਵੇਖ ਰਿਹਾ, ਸੁਣ ਰਿਹਾ, ਸਾਡਾ ਇਹ ਛੋਟਾ ਜਿਹਾ ਸੁਨੇਹਾ ਜਿਹੜਾ ਸੁਣ ਰਿਹਾ, ਸਾਡੇ ਬੱਚਿਆਂ ਨੇ ਵੀ ਦਿੱਤਾ, ਮੈਂ ਵੀ ਦਿੱਤਾ, ਜੇਕਰ ਉਹ ਵੀਡੀਓ ਵੇਖ ਕੇ ਚਾਹਣ ਤਾਂ ਜੋ ਅੱਜ ਸਾਡੇ ਬੱਚਿਆਂ ਨੇ ਵਾਅਦਾ ਕੀਤਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਜ਼ਰੂਰ ਕਰਕੇ ਜਾਣ। ਬਹੁਤ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਬੱਚਿਆਂ ਨੂੰ ਸਨਮਾਨਿਤ ਕਰਦੀਆਂ ਨੇ। ਇਹ ਸਭ ਤੋਂ ਵੱਡਾ ਕੰਮ ਆ। ਇਹ ਨਿੱਕੇ ਨਿੱਕੇ ਬੱਚਿਆਂ ਨੇ, ਚੌਥੀ ਪੰਜਵੀਂ ਕਲਾਸ ਦੇ ਬੱਚੇ ਨੇ, ਜਿਨ੍ਹਾਂ ਨੇ ਐਡਾ ਐਡਾ ਵਾਅਦਾ ਕੀਤਾ ਵੀ ਮੈਡਮ ਜੀ, ਅਸੀਂ ਪਤੰਗ ਨਹੀਂ ਚੜਾਵਾਂਗੇ। ਠੀਕ ਆ? ਇਹ ਤਾਂ ਹੁਣ ਆਉਣ ਵਾਲੀ 23 ਤਰੀਕ ਹੀ ਦੱਸੂਗੀ ਵੀ ਤੁਸੀਂ ਪਤੰਗ ਚੜਾਉਣੇ ਹੋ ਜਾਂ ਨਹੀਂ। ਠੀਕ ਆ? ਬੱਚਿਆਂ ਦੇ ਮਾਂ-ਬਾਪ ਨੂੰ ਜ਼ਰੂਰ ਮੇਰੇ ਵੱਲੋਂ ਅਪੀਲ ਆ, ਬੇਨਤੀ ਆ ਵੀ ਘਰੇ ਬੱਚਿਆਂ ਤੇ ਕੰਟਰੋਲ ਜ਼ਰੂਰ ਕਰੋ। ਜੇਕਰ ਬੱਚੇ ਪਤੰਗ ਦੀ ਜਿੱਦ ਕਰਦੇ ਨੇ ਤਾਂ ਬੱਚੇ ਨੂੰ ਸਮਝਾਓ ਸਾਰੀਆਂ ਗੱਲਾਂ ਤੇ ਆਹ ਮੇਰੀ ਵੀਡੀਓ ਜ਼ਰੂਰ ਬੱਚੇ ਨੂੰ ਸੁਣਾਓ। ਤੇ ਸਮਾਜ ਸੇਵੀ ਸੰਸਥਾ ਨੂੰ ਮੈਂ ਦੁਬਾਰਾ ਬੇਨਤੀ ਕਰਦੀ ਹਾਂ ਵੀ ਜੇਕਰ ਤੁਸੀਂ ਬੱਚਿਆਂ ਨੂੰ ਪਤੰਗ ਨਾ ਚੜਾਉਣ ਬਦਲੇ ਸਨਮਾਨਿਤ ਕਰਨਾ ਤਾਂ ਮੇਰੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ Liddran ਦੇ ਬੱਚਿਆਂ ਨੂੰ ਜ਼ਰੂਰ ਕਰਕੇ ਜਾਓ। ਕੀ ਬੱਚੇ, ਤੁਸੀਂ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ?
ਹਾਂਜੀ।
ਤੁਸੀਂ ਸਹਿਮਤ ਹੋ?
ਹਾਂਜੀ।
ਫਿਰ ਇੱਕ ਸਹੁੰ ਖਾਓ ਅੱਜ। ਅਸੀਂ ਕਸਮ ਖਾਂਦੇ ਹਾਂ ਕਿ
ਅਸੀਂ ਕਸਮ ਖਾਂਦੇ ਹਾਂ ਕਿ
ਜੋ ਸਾਡੇ ਮੈਡਮ ਨੇ ਸਾਨੂੰ ਗੱਲਾਂ ਦੱਸੀਆਂ ਨੇ,
ਜੋ ਸਾਡੇ ਮੈਡਮ ਨੇ ਸਾਨੂੰ ਗੱਲਾਂ ਦੱਸੀਆਂ ਨੇ, ਅਸੀਂ ਉਹਨਾਂ ਤੇ
ਅਸੀਂ ਉਹਨਾਂ ਤੇ ਜ਼ਰੂਰ ਅਮਲ ਕਰਾਂਗੇ
ਜ਼ਰੂਰ ਅਮਲ ਕਰਾਂਗੇ
ਅਤੇ ਆਪਣੇ ਦੋਸਤਾਂ ਨੂੰ
ਅਤੇ ਆਪਣੇ ਦੋਸਤਾਂ ਨੂੰ ਇਹ ਗੱਲਾਂ
ਇਹ ਗੱਲਾਂ ਜ਼ਰੂਰ ਦੱਸਾਂਗੇ।
ਜ਼ਰੂਰ ਦੱਸਾਂਗੇ।
ਧੰਨਵਾਦ ਜੀ।
ਧੰਨਵਾਦ ਜੀ।